ਧੰਨ ਵਾਹਿਗੁਰੂ ਸਾਹਿਬ ਜੀ। ਪਉੜੀ। ਸੇ ਗੁਰ ਸਿੱਖ ਧੰਨ ਧੰਨ ਹੈ, ਜਿਨੀ ਗੁਰ ਉਪਦੇਸ਼ ਸੁਣਿਆ ਹਰ ਕੰਨੀ। ਗੁਰ ਸਤਿਗੁਰ ਨਾਮ ਦ੍ਰਿੜਾਇਆ, ਤਿਨ ਹਉਮੈ ਦੁਬਿਧਾ ਭੰਨੀ। ਬਿਨ ਹਰ ਨਾਵੈ ਕੋ ਮਿੱਤਰ ਨਾਹੀ, ਵਿਚਾਰ ਡਿਠਾ ਹਰ ਜਨੀ। ਜਿਨਾ ਗੁਰ ਸਿੱਖਾਂ ਕਉ ਹਰ ਸੰਤੁਸ਼ਟ ਹੈ, ਤਿਨੀ ਸਤਿਗੁਰ ਕੀ ਗੱਲ ਮੰਨੀ। ਜੋ ਗੁਰਮੁਖ ਨਾਮ ਧਿਆਏਂਦੇ, ਤਿਨੀ ਚੜੀ ਚਵਗਣ ਵੰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਹਜ਼ੂਰੀ ਦੇ ਅੰਦਰ ਸੁਭਾਏ ਮਾਨ ਸਤਸੰਗੀ ਜਨੋ ਵਡਭਾਗੇ ਹੋ, ਜੋ ਸਤਿਗੁਰਾਂ ਦੀ ਰਹਿਮਤ ਬਖਸ਼ਿਸ਼ ਹਾਸਲ ਕਰ ਰਹੇ ਜੇ। ਚੱਲ ਰਹੀ ਲੜੀਵਾਰ ਵਡਹੰਸ ਕੀ ਵਾਰ ਦੀ ਪਾਵਨ ਵਿਚਾਰ ਆਪ ਜੀ ਨੇ ਬਾਰ੍ਹਵੀਂ ਪਉੜੀ ਦਾ ਮੂਲ ਪਾਠ ਸਰਵਣ ਕੀਤਾ ਹੈ। ਇਸ ਪਉੜੀ ਦੇ ਨਾਲ ਦੋ ਸ਼ਲੋਕ ਦਰਜ ਨੇ, ਜੋ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦੀ ਅੰਮ੍ਰਿਤ ਰਸਨਾ ਤੋਂ ਉਚਾਰਨ ਕੀਤੇ ਹੋਏ ਨੇ। ਦੋਨਾਂ ਸ਼ਲੋਕਾਂ ਦੀ ਵਿਚਾਰ ਆਪਾਂ ਪਿਛਲੇ ਦਿਨਾਂ 'ਚ ਸਾਂਝੀ ਕੀਤੀ ਹੈ। ਜਿਹੜੀ ਕੱਲ੍ਹ ਵਿਚਾਰ ਸਾਂਝੀ ਕਰ ਰਹੇ ਸਾਂ, ਉਹ ਦੂਸਰੇ ਸ਼ਲੋਕ ਦੀਆਂ ਅਖੀਰਲੀਆਂ ਪੰਕਤੀਆਂ ਨੂੰ ਲੈ ਕੇ ਆਪਾਂ ਅੱਜ ਦੀ ਵਿਚਾਰ ਅੱਗੇ ਤੋਰਨੀ ਹੈ। ਕੱਲ੍ਹ ਦੇ ਸ਼ਲੋਕ 'ਚ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਬਖਸ਼ਿਸ਼ ਕੀਤੀ ਕਿ ਇਹ ਸਰੀਰ ਜੇ ਕਿਤੇ ਪਰਮਾਤਮਾ ਦੇ ਨਾਮ ਦੇ ਨਾਲ ਜੁੜ ਕੇ ਸੱਚ ਦੇ ਵਿੱਚ ਜੁੜ ਜਾਂਦਾ ਏ ਤੇ ਕੰਚਨ ਦੇ ਵਾਂਗ ਸ਼ੁੱਧ ਅਤੇ ਪਵਿੱਤਰ ਹੋ ਜਾਂਦਾ ਏ, ਤੇ ਪਵਿੱਤਰ ਸਰੀਰ ਹੀ ਫਿਰ ਉਸ ਪਰਮ ਆਤਮਾ ਨੂੰ, ਪਰਮਾਤਮਾ ਨੂੰ ਮਿਲ ਲੈਂਦਾ ਏ। ਜਦੋਂ ਕੋਈ ਜੀਵ ਪਰਮਾਤਮਾ 'ਚ ਅਭੇਦ ਹੁੰਦਾ ਏ, ਸਤਿਗੁਰੂ ਕਹਿੰਦੇ ਉਹਨੂੰ ਫਿਰ ਸਦੀਵੀ ਸੁੱਖ ਮਿਲਦਾ ਏ। ਇਹ ਸ਼ਲੋਕ ਸਾਂਝਾ ਕੀਤਾ ਸੀ, ਕੰਚਨ ਕਾਇਆ ਨਿਰਮਲੀ ਜੋ ਸੱਚ ਨਾਮ ਸੱਚ ਲਾਗੀ, ਨਿਰਮਲ ਜੋਤ ਨਿਰੰਜਨ ਪਾਇਆ ਗੁਰਮੁਖ ਭਰਮ ਪਉ ਭਾਗੀ। ਨਾਨਕ ਗੁਰਮੁਖ ਸਦਾ ਸੁਖ ਪਾਵੈ ਅਨਦਿਨ ਹਰ ਬੈਰਾਗੀ। ਅਖੀਰਲੀ ਪੰਕਤੀ ਤੇ ਕੇਵਲ ਤੇ ਕੇਵਲ ਆਪਾਂ ਥੋੜ੍ਹੇ ਜਿਹੇ ਅੱਖਰੀ ਅਰਥ ਕੀਤੇ ਸਨ।
ਇੱਥੇ ਮੈਂ ਬੇਨਤੀ ਕਰਾਂ, ਸਤਿਗੁਰੂ ਕਹਿ ਰਹੇ ਨੇ ਕਿ ਨਿਰਮਲ ਜੋਤ ਨਿਰੰਜਨ ਪਾਇਆ। ਇੱਥੇ ਨਿਰਮਲ ਜੋਤ ਪਰਮਾਤਮਾ ਲਈ ਸ਼ਬਦ ਹੈ। ਕਹਿਣ ਲੱਗੇ ਉਸ ਮਨੁੱਖ ਨੇ ਜਿਹਨੇ ਬੰਦਗੀ ਕਰਕੇ ਨਾਮ ਜਪ ਕੇ ਆਪਣੇ ਜੀਵਨ ਨੂੰ ਇੰਨਾ ਕੁ ਸੋਹਣਾ ਬਣਾ ਲਿਆ ਕਿ ਉਹਦਾ ਜੀਵਨ ਜਿਹੜਾ ਕੰਚਨ ਦੇ ਵਾਂਗ ਹੋ ਗਿਆ, ਉਹਦਾ ਜੀਵਨ ਜਿਹੜਾ ਉਹ ਬਿਲਕੁਲ ਪਵਿੱਤਰ ਹੋ ਗਿਆ, ਬਿਲਕੁਲ ਸ਼ੁੱਧ ਹੋ ਗਿਆ। ਉਹ ਹੋਇਆ ਕਿਵੇਂ? ਕਹਿੰਦੇ ਗੁਰਮੁਖ ਤੇ ਜਦੋਂ ਗੁਰੂ ਦੀ ਮੱਤ ਤੇ ਤੁਰੇ, ਸਤਿਗੁਰੂ ਕਹਿ ਲਗੇ ਭਰਮ ਪਾਉ ਭਾਗੀ। ਭਰਮ ਦਾ ਅਰਥ ਕੀਤਾ ਸੀ ਭਟਕਣਾ, ਭਾਉ ਦਾ ਅਰਥ ਹੈ ਡਰ। ਉਹਦੇ ਅੰਦਰ ਦੀ ਭਟਕਣਾ ਤੇ ਉਹਦੇ ਅੰਦਰ ਦਾ ਡਰ ਨਿਕਲ ਜਾਂਦਾ ਜਦੋਂ ਉਹਨੂੰ ਪਰਮਾਤਮਾ ਦੀ ਪ੍ਰਾਪਤੀ ਹੋ ਜਾਂਦੀ ਹੈ। ਪਰ ਇੱਥੇ ਮੈਂ ਬੇਨਤੀ ਕਰ ਦੇਵਾਂ, ਮਨੁੱਖ ਦੇ ਅੰਦਰ ਨੂੰ ਸਾਫ਼ ਕਰਨਾ ਇਹ ਪਰਮਾਤਮਾ ਤੋਂ ਬਿਨਾਂ, ਗੁਰੂ ਤੋਂ ਬਿਨਾਂ ਹੋਰ ਕਿਸੇ ਵੀ ਜੀਵ ਦਾ ਕਾਰਜ ਨਹੀਂ ਹੈਗਾ। ਜੇ ਮਨੁੱਖ ਕਵੇ ਨਾ ਵੀ ਮੇਰਾ ਜੀਵਨ ਪਵਿੱਤਰ ਹੈ, ਮੈਂ ਪਵਿੱਤਰ ਰੱਖ ਸਕਦਾ, ਤੇ ਇਹ ਬਿਲਕੁਲ ਝੂਠ ਹੈ। ਮੈਂ ਕੱਲ੍ਹ ਵੀ ਇੱਕ ਸ਼ਬਦ ਵਰਤਿਆ ਸੀ ਕਿ ਅਜੇ ਸੋ ਨਾਉ ਸਮੁੰਦਰ ਮੈਂ ਕਿਆ ਜਾਣਨਾ ਕਿਆ ਹੋਏ। ਇਹਦੇ ਬਾਰੇ, ਜੀਵਨ ਦੇ ਬਾਰੇ ਕੁਛ ਨਹੀਂ ਕਿਹਾ ਜਾ ਸਕਦਾ। ਇਸ ਕਰਕੇ ਜਦੋਂ ਵੀ ਜੀਵਨ ਪਵਿੱਤਰ ਕਰਦਾ ਹੈ ਤੇ ਉਹ ਗੁਰੂ ਕਰਦਾ ਹੈ। ਜਦੋਂ ਅਸੀਂ ਇਤਿਹਾਸ ਨੂੰ ਪੜ੍ਹਦੇ ਹਾਂ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਜੀਵਨ ਨੂੰ, ਤੇ ਉਹਨਾਂ ਦਾ ਜੀਵਨ ਜੇ ਅਸੀਂ ਬਾਹਰੀ ਤੌਰ ਤੇ ਦੇਖਦੇ ਹਾਂ, ਮਾਤਾ ਪਿਤਾ ਚੜ੍ਹਾਈ ਕਰ ਜਾਂਦੇ ਨੇ, ਸੱਤ ਸਾਲ ਦੀ ਉਮਰ 'ਚ ਆਪਣੇ ਨਾਨਕਿਆਂ ਦੀ ਧਰਤੀ ਤੇ ਆ ਜਾਂਦੇ ਨੇ। ਕੁਝ ਸਮਾਂ ਨਾਨੀ ਦੀ ਗੋਦ ਦਾ ਨਿੱਘ ਮਾਣਦੇ ਨੇ, ਨਾਨੀ ਵੀ ਚੜ੍ਹਾਈ ਕਰ ਜਾਂਦੀ ਹੈ ਤੇ ਜਾਣ ਤੋਂ ਪਹਿਲਾਂ ਆਪਣੇ ਇਸ ਦੋਹਤੇ ਦੀ ਬਾਂਹ ਜਿਹੜੀ ਗੁਰੂ ਅਮਰਦਾਸ ਜੀ ਨੂੰ ਫੜਾ ਜਾਂਦੀ ਹੈ। ਤੇ ਗੁਰੂ ਅਮਰਦਾਸ ਮਹਾਰਾਜ ਜੀ ਨੇ ਇਹੋ ਜਿਹੀ ਬਾਂਹ ਫੜੀ, ਇਹੋ ਜਿਹਾ ਸੀਨੇ ਦੇ ਨਾਲ ਲਾਇਆ, ਇੱਕ ਦਿਨ ਉਹ ਗੁਰੂ ਨਾਨਕ ਦਾ ਰੂਪ ਹੀ ਹੋ ਗਏ। ਜਦੋਂ ਗੁਰਸਿੱਖਾਂ ਨੇ ਫਿਰ ਇਹ ਵਾਰਤਾ ਲਿਖੀ ਨਾ, ਭਾਈ ਸੱਤੇ ਤੇ ਬਲਵੰਡ ਦੀ ਵਾਰ ਦੇ ਵਿੱਚ, ਉਹਨਾਂ ਨੇ ਇੱਕ ਗੱਲ ਕਹੀ, ਗੁਰੂ ਰਾਮਦਾਸ ਜੀ ਤੁਹਾਡਾ ਜੀਵਨ ਬਹੁਤ ਸੋਹਣਾ ਹੈ, ਇਹ ਰੱਬ ਦੀ ਪੂਰੀ ਕਰਾਮਾਤ ਵਾਪਰੀ ਹੋਈ ਹੈ। ਇੱਕ ਲਾਹੌਰ ਦੀਆਂ ਗਲੀਆਂ ਦੇ ਵਿੱਚ ਰੁਲਣ ਵਾਲੇ ਅਨਾਥ ਬੱਚੇ ਨੂੰ ਗੁਰੂ ਨਾਨਕ ਦੇ ਘਰ ਦਾ ਛਤਰ ਮਿਲ ਜਾਣਾ, ਇਹ ਪਰਮਾਤਮਾ ਦੀ, ਇਹ ਗੁਰੂ ਨਾਨਕ ਦੇ ਘਰ ਦੀ ਕਰਾਮਾਤ ਹੈ। ਨਹੀਂ ਤੇ ਆਪਣਿਆਂ ਨੇ ਤੇ ਦੋ ਰੋਟੀਆਂ ਦੇਣ ਤੋਂ ਵੀ ਇਨਕਾਰ ਕਰ ਦਿੱਤਾ ਸੀ। ਉੱਥੇ ਨਾਲ ਇੱਕ ਗੱਲ ਬੜੀ ਸੋਹਣੀ ਕਹੀ, ਕਹਿਣ ਲੱਗੇ ਅਸਲ 'ਚ ਤੁਹਾਨੂੰ ਜਿਸ ਗੁਰੂ ਅਮਰਦਾਸ ਜੀ ਨੇ ਚਰਨਾਂ ਦੇ ਨਾਲ ਜੋੜਿਆ ਸੀ ਨਾ, ਉਹਨਾਂ ਨੇ ਤੁਹਾਡਾ ਜੀਵਨ ਸੋਹਣਾ ਬਣਾਇਆ ਹੈ। ਆਪਣੀ ਮਨੁੱਖ ਦੀ ਕੋਈ ਘਾਲ ਕਮਾਈ ਨਹੀਂ ਹੁੰਦੀ। ਉਹ ਪਹਿਲੀਆਂ ਦੋ ਪੰਕਤੀਆਂ ਤੁਹਾਡੇ ਨਾਲ ਸਾਂਝੀਆਂ ਕਰ ਦੇਣਾ। ਧੰਨ ਧੰਨ ਰਾਮਦਾਸ ਗੁਰ ਜਿਨ ਸਿਰਿਆ ਤਿਨੈ ਸਵਾਰਿਆ। ਜਿਨੇ ਪੈਦਾ ਕੀਤਾ ਉਸੇ ਨੇ ਸਵਾਰਿਆ ਹੈ। ਅੱਜ ਤੱਕ ਇੱਦਾਂ ਹੁੰਦਾ ਹੈ, ਚੀਜ਼ ਕਿਤੇ ਬਣਦੀ ਹੈ, ਉਹਨੂੰ ਸਵਾਰਿਆ ਕਿਤੇ ਜਾਂਦਾ ਹੈ। ਲੱਕੜ ਲੈਣ ਵਾਸਤੇ ਤੁਸੀਂ ਜਾਂਦੇ ਜੇ ਦੁਕਾਨ ਦੇ ਉੱਤੇ, ਲੱਕੜ ਕਿਤੇ ਵੱਖਰੀ ਮਿਲਦੀ ਹੈ, ਜਦੋਂ ਲੱਕੜ ਤੋਂ ਫਰਨੀਚਰ ਤਿਆਰ ਹੁੰਦਾ ਉਹ ਇੱਕ ਵੱਖਰੀ ਜਗ੍ਹਾ 'ਤੇ ਤਿਆਰ ਹੁੰਦਾ। ਅਸੀਂ ਕਈ ਧਾਤਾਂ ਵਰਤਦੇ ਹਾਂ, ਉਹ ਧਾਤ ਕਿਤਿਓਂ ਮਿਲਦੀ ਹੈ, ਉਹਦੇ ਜਿਹੜੇ ਨੇ ਭਾਂਡੇ ਜਾਂ ਗਹਿਣੇ ਕਿਤੇ ਬਣਦੇ ਨੇ। ਪਰ ਬਿਲਕੁਲ ਇੱਦਾਂ ਨਹੀਂ। ਸਤਿਗੁਰੂ ਕਹਿਣਗੇ ਤੁਹਾਡਾ ਜੀਵਨ ਜਿਸ ਗੁਰੂ ਅਮਰਦਾਸ ਜੀ ਨੇ ਚਰਨਾਂ ਦੇ ਨਾਲ ਜੋੜਿਆ, ਉਹਨਾਂ ਨੇ ਹੀ ਸਵਾਰ ਦਿੱਤਾ। ਧੰਨ ਧੰਨ ਰਾਮਦਾਸ ਗੁਰ ਜਿਨ ਸਿਰਿਆ ਤਿਨੈ ਸਵਾਰਿਆ। ਅੱਗੇ ਕਹਿਣਗੇ ਪੂਰੀ ਹੋਈ ਕਰਾਮਾਤ, ਇਹ 'ਚ ਕੋਈ ਕਮੀ ਨਹੀਂ ਰਹਿਣ ਦਿੱਤੀ। ਪੂਰੀ ਹੋਈ ਕਰਾਮਾਤ ਆਪ ਸਿਰਜਣਹਾਰੈ ਧਾਰਿਆ। ਕਹਿਣਗੇ ਉਹ ਪਰਮਾਤਮਾ ਦਾ ਰੂਪ ਧਾਰਨ ਕਰਕੇ ਤੇ ਤੁਹਾਡਾ ਜੀਵਨ ਪਰਮਾਤਮਾ ਵਰਗਾ ਬਣ ਗਿਆ। ਇੱਥੇ ਗੁਰੂ ਅਮਰਦਾਸ ਜੀ ਕਹਿ ਰਹੇ ਨੇ ਨਿਰਮਲ ਜੋਤ ਨਿਰੰਜਨ ਪਾਇਆ, ਗੁਰਮੁਖ ਭਰਮ ਪਾਉ ਭਾਗੀ। ਜਦੋਂ ਗੁਰੂ ਦੀ ਮੱਤ ਤੇ ਕੋਈ ਤੁਰਦਾ ਹੈ ਨਾ, ਤੇ ਉਹਦੇ ਅੰਦਰ ਦੀ ਭਟਕਣਾ, ਉਹਦੇ ਅੰਦਰ ਦਾ ਡਰ ਖਤਮ ਹੋ ਜਾਂਦਾ। ਜਿੱਦਣ ਡਰ ਖਤਮ ਹੋ ਗਿਆ, ਉਦਣ ਪਰਮਾਤਮਾ ਦੀ ਪ੍ਰਾਪਤੀ ਹੋ ਜਾਂਦੀ। ਉਹ ਫਿਰ ਜੀਵ ਪਰਮਾਤਮਾ ਦੇ ਵਿੱਚ ਅਭੇਦ ਹੋ ਜਾਂਦਾ ਏ ਤੇ ਪਰਮਾਤਮਾ 'ਚ ਅਭੇਦ ਹੋਇਆ। ਸਤਿਗੁਰੂ ਜੀ ਬਖਸ਼ਿਸ਼ ਕਰਦੇ ਨੇ ਸ਼ਲੋਕ ਦੀ ਸਮਾਪਤੀ ਤੇ ਕਹਿਣ ਲੱਗੇ ਨਾਨਕ ਗੁਰਮੁਖ ਸਦਾ ਸੁਖ ਪਾਵੈ ਅਨ ਦਿਨ ਹਰ ਬੈਰਾਗੀ। ਬੈਰਾਗੀ ਦਾ ਅਰਥ ਕਰਾਂਗੇ ਉਪਰਾਮ। ਹੁਣ ਜਿੰਨਾ ਚਿਰ ਗੁਰੂ ਤੋਂ ਟੁੱਟਿਆ ਹੋਇਆ ਸੀ, ਓਨਾ ਚਿਰ ਸੰਸਾਰ ਦੇ ਨਾਲ ਮੋਹ ਮਮਤਾ ਦੇ ਨਾਲ ਜੁੜਿਆ ਸੀ। ਹੁਣ ਗੁਰੂ ਦੇ ਨਾਲ ਮਨ ਜੁੜ ਗਿਆ ਤੇ ਇਹਦਾ ਮੋਹ ਮਮਤਾ ਦੇ ਨਾਲੋਂ ਮਨ ਟੁੱਟ ਗਿਆ, ਇਹ ਤੋਂ ਉਪਰਾਮ ਹੋ ਗਿਆ। ਇਸ ਬੇਨਤੀ ਨੂੰ ਫਿਰ ਆਪਾਂ ਥੋੜ੍ਹਾ ਜਿਹਾ ਸਮਝ ਲਈਏ। ਰਹਿਣਾ ਸੰਸਾਰ 'ਚ ਹੈ, ਪਰ ਰਹਿਣਾ ਇਸ ਤੋਂ ਨਿਰਲੇਪ ਹੈ, ਇਹਦੇ ਤੋਂ ਉਪਰਾਮ ਰਹਿਣਾ ਹੈ। ਕਿਉਂਕਿ ਹਿੰਦੁਸਤਾਨ ਦੀ ਖਾਸ ਕਰਕੇ ਧਰਤੀ, ਜੇ ਕੋਈ ਸੂਫੀ ਸੰਤ ਜਾਂ ਆਮ ਸੰਤ ਜਾਂ ਕੋਈ ਫਕੀਰ ਤੁਰਦਾ ਸੀ ਨਾ, ਉਹ ਪਰਿਵਾਰ ਨੂੰ ਤੇ ਪਰਿਵਾਰ ਦੇ ਜਿਹੜੇ ਕੰਮਾਂ ਕਾਰਾਂ ਨੂੰ ਝਮੇਲਾ ਸਮਝਦਾ ਹੁੰਦਾ ਸੀ, ਉਹ ਇਹਨੂੰ ਤਿਆਗ ਦਿੰਦਾ ਸੀ। ਪਰ ਸਤਿਗੁਰਾਂ ਨੇ ਕਿਹਾ ਵੀ ਇਹ ਕੰਮਾਂ ਨੂੰ ਤਿਆਗਣਾ ਕੋਈ ਜਿਹੜਾ ਇਹਦਾ ਹੱਲ ਨਹੀਂ ਹੈਗਾ। ਇਹ ਤੇ ਪਰਮਾਤਮਾ ਨੇ ਸਾਡੀਆਂ ਡਿਊਟੀਆਂ ਲਾਈਆਂ ਨੇ ਨਾ, ਤੇ ਜਿਹਨੂੰ ਅਸੀਂ ਮਿਲਣਾ ਹੈ ਉਹਦੀ ਡਿਊਟੀ ਕਰਨ ਤੋਂ, ਉਹਦੀ ਗੱਲ ਕਰਨ ਤੋਂ ਆਪਾਂ ਮੁਨਕਰ ਹੋ ਰਹੇ ਹਾਂ। ਜੇ ਮਾਂ ਬਾਪ ਦਾ ਅਸੀਂ ਰੋਲ ਅਦਾ ਕਰ ਰਹੇ ਹਾਂ ਤੇ ਇਹਦਾ ਭਾਵ ਰੱਬ ਨੇ ਸਾਨੂੰ ਡਿਊਟੀ ਲਾ ਕੇ ਦਿੱਤੀ ਹੋਈ ਹੈ। ਮੈਂ ਇੱਥੇ ਇੱਕ ਸ਼ਬਦ ਵਰਤ ਦੇਣਾ, ਥੋੜ੍ਹਾ ਜਿਹਾ ਸੰਕੀਰਤਨ ਦੇ ਨਾਲ ਸੁਣ ਲਿਓ। ਜੇ ਤੁਹਾਡੀ ਜ਼ਿੰਦਗੀ ਦੇ ਵਿੱਚ ਬੱਚੇ ਜਿਹੜੇ ਨੇ ਰੁਕਾਵਟ ਹੀ ਬਣਦੇ, ਪਰਮਾਤਮਾ ਦਿੰਦਾ ਹੀ ਨਾ ਕਦੇ ਵੀ। ਸਮਝ ਗਏ ਨਾ ਮੇਰੀ ਗੱਲ ਨੂੰ? ਵੀ ਜੇ ਇਹ ਇਹ ਚੀਜ਼ਾਂ ਰੁਕਾਵਟ ਹੀ ਕਹਿੰਦੇ, ਤੁਸੀਂ ਕਹਿੰਦੇ ਜੀ ਬੱਚੇ ਜਿਹੜੇ ਨੇ, ਪਰਿਵਾਰ ਜਿਹੜਾ ਇਹ ਰੁਕਾਵਟ, ਤੇ ਰੱਬ ਜਿਹੜਾ ਉਹ ਦਿੰਦਾ ਹੀ ਨਾ। ਮਨੁੱਖਾ ਜਨਮ ਦੇ ਸਾਡੇ ਕੋਲ ਤਿੰਨ ਜਾਮੇ ਨੇ, ਤੀਸਰੇ ਜਾਮੇ ਦੇ ਕੋਲ ਔਲਾਦ ਨਹੀਂ ਹੈਗੀ।
ਤਿੰਨ ਜਾਮੇ ਨੇ ਨਾ, ਔਰਤ ਔਰਤ ਤੇ ਮਰਦ ਤੇ ਤੀਸਰਾ ਜਿਹਨਾਂ ਨੂੰ ਆਪਾਂ ਖੁਸਰੇ ਕਹਿੰਦੇ, ਉਹਨਾਂ ਦੇ ਕੋਲ ਔਲਾਦ ਨਹੀਂ ਹੈਗੀ, ਉਹ ਗ੍ਰਸਤ ਧਾਰਨ ਨਹੀਂ ਕਰਦੇ। ਤੇ ਜੇ ਰੱਬ ਗ੍ਰਸਤੀਆਂ ਨੂੰ ਜਿਹੜਾ ਨਾ ਮਿਲਦਾ, ਇਹਨਾਂ ਤੋਂ ਉਹ ਗ੍ਰਸਤ ਤੋਂ ਪਰੇ ਮਿਲਦਾ, ਤੇ ਖੁਸਰੇ ਤੇ ਕਦੇ ਦਾ ਰੱਬ ਲੈ ਜਾਂਦੇ ਜੀ। ਬਿੰਦ ਰਾਖੈ ਜੋ ਤਰੀਐ ਰਹੇ ਭਾਈ, ਖੁਸਰੇ ਕਿਉਂ ਨਾ ਪਰਮਗਤ ਪਾਈ। ਸਤਿਗੁਰੂ ਕਹਿੰਦੇ ਜੇ ਇੱਦਾਂ ਰੱਬ ਮਿਲਦਾ ਹੁੰਦਾ ਤੇ ਇਹਨਾਂ ਨੂੰ ਕਦੇ ਦਾ ਰੱਬ ਮਿਲ ਜਾਣਾ ਸੀ। ਰੱਬ ਇਹਨਾਂ ਚੀਜ਼ਾਂ ਦਾ ਵਿਸ਼ਾ ਨਹੀਂ ਹੈ। ਰੱਬ ਦਾ ਮਸਲਾ ਸਿਰਫ ਇੰਨਾ ਕੁ ਹੈ, ਤੂੰ ਸੰਸਾਰ 'ਚ ਰਹਿ ਕੇ ਇਹਦੇ ਤੋਂ ਆਪਣੀ ਬਿਰਤੀ ਨੂੰ ਨਿਰਲੇਪ ਰੱਖਣਾ ਹੈ। ਮੈਂ ਇਸ ਗੱਲ ਨੂੰ ਜ਼ਿਆਦਾ ਨਹੀਂ ਖੋਲ ਸਕਾਂਗਾ ਤੁਹਾਡੇ ਸਾਹਮਣੇ। ਕਈ ਵਾਰੀ ਅਸੀਂ ਕਹਿ ਦਿੰਦੇ ਜੀ ਗੁਰਮਤਿ 'ਚ ਆ ਵੀ ਮਨਾ ਹੈ, ਆ ਵੀ ਮਨਾ ਹੈ, ਆ ਵੀ ਨਹੀਂ। ਉਹਦੇ ਮਗਰ ਦਾ ਤੁਸੀਂ ਜਿਹੜਾ ਏ ਉਹ ਸਿਧਾਂਤ ਪੜ੍ਹਨ ਦਾ ਯਤਨ ਕਰੋ, ਸਤਿਗੁਰਾਂ ਨੇ ਮਨਾ ਕੀ ਕੀਤਾ ਹੋਇਆ ਹੈ। ਮਨਾ ਕੀਤੀ ਹੋਈ ਹੈ ਬਿਰਤੀ। ਇੱਕ ਛੋਟਾ ਜਿਹਾ ਹਿੰਟ ਦੇ ਦੇਣਾ, ਬਾਕੀ ਗੱਲਾਂ ਸਾਰੀਆਂ ਨਹੀਂ ਮੈਂ ਸਾਂਝੀਆਂ ਕਰ ਸਕਦਾ। ਕਈ ਵਾਰੀ ਅਸੀਂ ਖਾਸ ਕਰਕੇ ਜਦੋਂ ਧਰਮ ਦੀ ਦੁਨੀਆ ਤੇ ਚੱਲਦੇ ਤੇ ਮਾਸ ਦਾ ਬੜਾ ਵਿਸ਼ਾ ਛਿੜਦਾ। ਮੈਂ ਇਹਦੇ ਤੇ ਬੜੀ ਵਾਰੀ ਜਿਹੜੇ ਵਿਚਾਰ ਆਪਣੇ ਰੱਖੇ ਨੇ, ਪਰ ਫਿਰ ਇੱਕ ਉਹ ਪਾਵਨ ਸ਼ਬਦ ਰਿਪੀਟ ਕਰ ਦਿੰਦਾ। ਹੁਣ ਕੁਝ ਲੋਕ ਕਹਿੰਦੇ ਨੇ ਕਿ ਧਰਮ ਦੇ ਵਿੱਚ ਮਾਸ ਨਹੀਂ ਖਾਣਾ ਚਾਹੀਦਾ। ਆਪਾਂ ਇਸ ਵਿਸ਼ੇ 'ਚ ਕਦੀ ਨਹੀਂ ਪੈਂਦੇ, ਮੈਂ ਕਦੀ ਇਸ ਵਿਸ਼ੇ 'ਚ ਤੁਹਾਨੂੰ ਨਹੀਂ ਪਾਇਆ। ਪਰ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਬਾਣੀ ਕਹਿੰਦੀ ਹੈ ਵਿਸ਼ਾ ਮਾਸ ਦਾ ਨਹੀਂ, ਵਿਸ਼ਾ ਜਿਹੜਾ ਉਹ ਚਸਕੇ ਦਾ ਹੈ। ਤੈਨੂੰ ਚਸਕਾ ਕਾਹਦਾ ਲੱਗਾ ਹੋਇਆ? ਜੇ ਤੇਰੇ ਅੰਦਰ ਚਸਕਾ ਹੈ ਤੇ ਫਿਰ ਤੇਰੇ ਕੋਲ ਆਮ ਸਾਦੀ ਰੋਟੀ ਉਹ ਵੀ ਤੇਰੇ ਵਾਸਤੇ ਵਿਸ਼ਾ ਵਿਕਾਰ ਬਣ ਜਾਏਗਾ। ਜੇ ਚਸਕਾ ਨਹੀਂ ਤੇ ਸਰੀਰ ਦੀ ਲੋੜ ਕੋਈ ਵੀ ਪੂਰੀ ਕੀਤੀ ਜਾ ਸਕਦੀ ਹੈ। ਉੱਥੇ ਜਿਹੜੇ ਸਤਿਗੁਰਾਂ ਦੇ ਅੰਮ੍ਰਿਤ ਬਚਨ ਨੇ, ਰਸ ਸੋਇਨਾ ਰਸ ਰੂਪਾ ਕਾਮਨ ਰਸ ਪਰਮਲ ਕੀ ਵਾਸ, ਰਸ ਘੋੜੇ ਰਸ ਸੇਜਾ ਮੰਦਰ ਰਸ ਮਿੱਠਾ ਰਸ ਮਾਸ। ਹੁਣ ਤੇਰੀ ਸੁਰਤ ਸੋਨੇ 'ਚ ਅੜੀ ਹੋਈ ਹੈ ਤੇ ਤੂੰ ਆਪਣੇ ਆਪ ਨੂੰ ਧਰਮੀ ਸਮਝੀ ਫਿਰਦਾ, ਸੁਰਤ ਤੇ ਤੇਰੀ ਸੋਨੇ 'ਚ ਅੜੀ ਹੈ। ਰੂਪਾ ਕਹਿੰਦੇ ਨੇ ਚਾਂਦੀ ਨੂੰ, ਤੇਰੀ ਸੁਰਤ ਚਾਂਦੀ 'ਚ ਅੜੀ ਹੈ, ਤੇਰੀ ਸੁਰਤ ਘਰ ਬਾਰ ਦੇ ਵਿੱਚ ਪਰਿਵਾਰ 'ਚ ਅੜੀ ਹੋਈ ਹੈ, ਤੇਰੀ ਸੁਰਤ ਆਪਣੇ ਧਨ ਦੌਲਤ 'ਚ ਅੜੀ ਹੈ, ਤੂੰ ਕਹੀ ਜਾਂਦਾ ਵੀ ਮੈਂ ਧਰਮੀ ਆ। ਨਹੀਂ, ਚਸਕਾ ਤੇ ਹੈ ਨਾ ਕਿਸੇ ਨਾ ਕਿਸੇ ਚੀਜ਼ ਦਾ। ਤੇ ਮੈਂ ਇੱਕ ਇਹਦੇ ਨਾਲ ਹਿੰਟ ਦੇਈ ਜਾਵਾਂ, ਚੇਤਾ ਰੱਖਿਓ, ਮਾਸ ਕੱਲਾ ਜ਼ੁਬਾਨ ਦੇ ਨਾਲ ਨਹੀਂ ਖਾਧਾ ਜਾਂਦਾ। ਖੈਰ ਕਹਿਣ ਲੱਗੇ ਰਸ ਸੋਨਾ ਰਸ ਰੂਪਾ ਕਾਮਨ ਰਸ ਪਰਮਲ ਕੀ ਵਾਸ, ਰਸ ਸੇਜਾ ਰਸ ਘੋੜੇ ਮੰਦਰ ਰਸ ਮਿੱਠਾ ਰਸ ਮਾਸ, ਏਤੇ ਰਸ ਸਰੀਰ ਕੇ। ਇੰਨਾ ਕੋ ਤੇ ਤੂੰ ਸਰੀਰ ਚ ਪਾਈ ਫਿਰਦਾ, ਕਹਿ ਘੱਟ, ਕਹਿ ਦਾ ਅਰਥ ਕੀ? ਕਹਿ ਘੱਟ ਨਾਮ ਨਿਵਾਸ। ਮੈਨੂੰ ਦੱਸ ਫਿਰ ਸਰੀਰ ਦੇ ਹਿਰਦੇ ਚ ਵਿੱਚ ਨਾਮ ਕਿੱਥੋਂ ਆਣ ਕੇ ਟਿਕੇਗਾ? ਰਹਿਣਾ ਪਰਿਵਾਰ 'ਚ ਸੀ, ਰਹਿਣਾ ਸੋਨੇ ਗਹਿਣੇ ਦੇ ਵਿੱਚ ਸੀ, ਰਹਿਣਾ ਰੱਬ ਨੇ ਜੇ ਧਨ ਦੌਲਤ ਦਿੱਤੀ ਇਹਦੇ 'ਚ ਸੀ, ਪਰ ਇਹਦੇ ਤੋਂ ਸੁਰਤ ਨੂੰ ਨਿਰਲੇਪ ਰੱਖਣਾ ਸੀ।
ਸੁਰਤ ਕਿਵੇਂ ਨਿਰਲੇਪ ਰੱਖਣੀ ਹੈ, ਤੁਸੀਂ ਗੁਰੂ ਕਲਗੀਧਰ ਪਾਤਸ਼ਾਹ ਜੀ ਦਾ ਜੀਵਨ ਪੜ੍ਹੋ। ਜੇ ਘਰ ਦੇ ਵਿੱਚ ਬਿਲਕੁਲ ਰੌਣਕਾਂ ਨੇ, ਹਰ ਇੱਕ ਦਾਤ ਪ੍ਰਮਾਤਮਾ ਨੇ ਦਿੱਤੀ ਹੈ, ਤੇ ਸਤਿਗੁਰੂ ਤਾਂ ਵੀ ਤੂੰ ਹੀ ਤੂੰ ਹੀ ਦੀ ਧੁਨੀ ਲਾਉਂਦੇ ਨੇ। ਜੇ ਇਹੋ ਜਿਹਾ ਸਮਾਂ ਬਣ ਗਿਆ ਵੀ ਕੁਛ ਨਹੀਂ ਰਿਹਾ, ਦੋ ਪੁੱਤਰਾਂ ਦੀਆਂ ਲਾਸ਼ਾਂ ਛੱਡ ਕੇ ਆਏ ਨੇ, ਦੋਵਾਂ ਦਾ ਪਤਾ ਨਹੀਂ, ਮਾਂ ਦਾ ਪਤਾ ਨਹੀਂ, ਪਿਤਾ ਸ਼ਹੀਦ ਹੋ ਚੁੱਕਾ ਏ, ਅੱਜ ਹੱਥ ਦੇ ਵਿੱਚ ਕੁਛ ਨਹੀਂ ਹੈਗਾ, ਦੁਨਿਆਵੀ ਤੌਰ ਤੇ ਸ਼ਬਦ ਵਰਤ ਰਹੇ ਹਾਂ, ਪਰ ਉੱਥੇ ਵੀ ਰੱਬ ਨੂੰ ਸ਼ਿਕਵਾ ਨਹੀਂ, ਕੋਈ ਗਿਲਾ ਨਹੀਂ, ਉੱਥੇ ਵੀ ਜਿਹੜਾ ਏ ਉਹਨੂੰ ਮਿੱਤਰ ਕਰਕੇ, ਉਹਨੂੰ ਪਿਆਰਾ ਕਰਕੇ ਸੰਬੋਧਨ ਹੋ ਕੇ ਉਹਦਾ ਵੀ ਸ਼ੁਕਰਾਨਾ ਕੀਤਾ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ। ਇਹ ਨਿਰਲੇਪ ਹੈ, ਇਹ ਬਿਰਤੀ ਰੱਖਣੀ ਹੈ ਸਿੱਖ ਨੇ। ਜੇ ਰੱਬ ਦੇ ਦਿੰਦਾ ਏ ਤੇ ਤਾਂ ਵੀ ਆਨੰਦ ਹੈ, ਜੇ ਨਹੀਂ ਦਿੰਦਾ ਤੇ ਤਾਂ ਵੀ ਆਨੰਦ ਹੈ। ਜੇ ਗੁਰ ਝਿੜਕੇ ਤਾਂ ਮੀਠਾ ਲਾਗੇ, ਜੇ ਬਖਸ਼ੇ ਤਾਂ ਵਡਿਆਈ। ਜੋ ਉਹ ਝਿੜਕਦੇ ਵੀ ਮਾਰ ਦੇਵੇ ਨਾ, ਉਹ ਵੀ ਮਿੱਠਾ ਲੱਗਦਾ। ਜੇ ਕੋਈ ਦਾਤਾਂ ਦੇ ਤੇ ਉਹਦੀਆਂ ਤੇ ਵਡਿਆਈਆਂ ਨੇ ਨਾ। ਫਿਰ ਆਹ ਬਿਰਤੀ ਨੂੰ ਉਪਰਾਮ ਰੱਖਣਾ ਸੀ। ਸਤਿਗੁਰੂ ਕਹਿ ਰਹੇ ਨੇ ਨਾਨਕ ਗੁਰਮੁਖ ਸਦਾ ਸੁਖ ਪਾਵੈ। ਕਹਿਣ ਲੱਗੇ ਗੁਰੂ ਦੀ ਮੱਤ ਤੇ ਤੁਰਨ ਵਾਲੇ ਜਿਹੜੇ ਨੇ ਉਹ ਸਦਾ ਸੁੱਖ ਪਾਉਂਦੇ ਨੇ। ਕਿਵੇਂ ਸੁੱਖ ਮਿਲਦਾ ਏ? ਅਨਦਿਨ ਹਰ ਬੈਰਾਗੀ। ਅਨਦਿਨ ਦਾ ਅਰਥ ਕਰਾਂਗੇ ਦਿਨ ਰਾਤ, ਹਰ ਵੇਲੇ। ਕਹਿੰਦੇ ਹਰ ਵੇਲੇ ਸੁਰਤ ਉਹਨਾਂ ਦੀ ਮਾਇਆ ਤੋਂ ਉਪਰਾਮ ਰਹਿੰਦੀ ਹੈ। ਤੇ ਬੜੀ ਸੌਖੀ ਜੀ ਇਹ ਗੱਲ ਹੈ, ਜਿੱਥੇ ਬਿਰਤੀ ਹੋਵੇਗੀ ਉੱਥੋਂ ਜੋ ਤੁਸੀਂ ਵੇਖੋਗੇ ਉਹਦਾ ਮੈਸੇਜ ਮਿਲੇਗਾ। ਚੰਗਾ ਵੇਖੋਗੇ ਚੰਗਾ, ਮਾੜਾ ਵੇਖੋਗੇ ਤੇ ਮਾੜਾ। ਧਿਆਨ ਹੀ ਹੈ ਨਾ। ਤੁਸੀਂ ਗੁਰੂ ਘਰ 'ਚ ਬੈਠੇ ਜੇ, ਮੈਂ ਅਕਸਰ ਕਹਿੰਦਾ ਨਾ, ਮਨੁੱਖ ਦਾ ਸੁਭਾਅ ਹੈ ਇੱਕ ਟਾਈਮ ਤੇ ਇੱਕੋ ਥਾਂ ਤੇ ਫੋਕਸ ਕਰ ਸਕਦਾ ਹੈ। ਤੁਹਾਡੇ ਸਾਹਮਣੇ ਜਿੰਨੇ ਵੀ ਆਪਾਂ ਸਰੀਰ ਬੈਠੇ ਆ, ਮੈਨੂੰ ਜਾਪਦਾ ਤੁਹਾਨੂੰ ਫਲਾਵਰ ਸਾਰੇ ਦਿਖ ਰਹੇ ਹੋਣਗੇ। ਹੁਣੇ ਪ੍ਰੈਕਟੀਕਲ ਕਰ ਲਿਓ, ਇੱਕ ਗਮਲੇ ਦੇ ਉੱਤੇ ਤੁਸੀਂ ਫੋਕਸ ਬਣਾਓ, ਤੁਹਾਨੂੰ ਉਹੀਓ ਨਜ਼ਰ ਆਉਣਾ ਹੈ। ਉਹਦੇ 'ਚ ਦੋ ਜਾਂ ਤਿੰਨ ਰੰਗ ਦੇ ਜਿੰਨੇ ਫੁੱਲ ਉਹੀਓ ਨਜ਼ਰ ਆ ਰਹੇ, ਲਾਗੇ ਪਿਆ ਕੁਛ ਨਜ਼ਰ ਨਹੀਂ ਆਵੇਗਾ। ਫੁੱਲ ਦੇ ਉੱਤੇ ਭਾਵੇਂ ਇਹ ਦੂਜੇ ਨਕਲੀ ਨੇ ਭਾਵੇਂ ਅਸਲੀ ਨੇ, ਫੁੱਲ ਦੇ ਉੱਤੇ ਭਵਰਾ ਆਉਂਦਾ ਹੈ ਤਾਂ ਵੀ ਤੁਹਾਨੂੰ ਮਹਿਸੂਸ ਹੁੰਦਾ, ਨਹੀਂ ਆਉਂਦਾ ਤੇ ਤਾਂ ਵੀ ਮਹਿਸੂਸ ਦਿਖ ਰਿਹਾ ਨਾ। ਮੇਰੇ ਕਹਿਣ ਦਾ ਭਾਵ ਜਿੱਥੇ ਬਿਰਤੀ ਟਿਕ ਗਈ ਉਹਦਾ ਕੰਪਨ ਵੀ ਜਿਹੜਾ ਉਹ ਵੀ ਮਹਿਸੂਸ ਹੋ ਰਿਹਾ ਹੈ। ਤੇ ਜੇ ਬਿਰਤੀ ਮੋਹ ਮਮਤਾ ਦੇ ਵਿੱਚ ਹੈ, ਜੇ ਬਿਰਤੀ ਸੰਸਾਰ ਦੇ ਵਿੱਚ, ਹੁਣ ਸੰਸਾਰ 'ਚ ਕੰਪਨ ਹੁੰਦਾ ਹੈ, ਸੁੱਖ ਆਉਂਦਾ ਹੈ ਸੁੱਖ ਮਹਿਸੂਸ ਹੁੰਦਾ ਹੈ, ਦੁੱਖ ਆਉਂਦਾ ਤੇ ਦੁੱਖ ਮਹਿਸੂਸ ਹੁੰਦਾ, ਕਿਉਂਕਿ ਬਿਰਤੀ ਸਾਡੀ ਸੰਸਾਰ ਦੇ ਨਾਲ ਜੁੜੀ ਹੋਈ ਹੈ। ਜਿੱਦਣ ਬਿਰਤੀ ਸਾਡੀ ਨਿਰੰਕਾਰ ਦੇ ਨਾਲ ਜੁੜ ਗਈ, ਯਾਦ ਰੱਖਿਓ ਨਿਰੰਕਾਰ ਦੇ ਘਰੋਂ ਕਦੀ ਵੀ ਦੁੱਖ ਨਿਕਲਦਾ ਹੀ ਨਹੀਂ ਹੈ। ਮਾਫ ਕਰਨਾ, ਨਾ ਉੱਥੇ ਸੁੱਖ ਹੈ ਨਾ ਉੱਥੇ ਦੁੱਖ, ਉੱਥੇ ਕੇਵਲ ਤੇ ਕੇਵਲ ਇੱਕੋ ਆਨੰਦ ਦੀ ਅਵਸਥਾ ਹੈ।
ਉੱਥੇ ਇੱਕੋ ਬਿਰਤੀ, ਉੱਥੇ ਚੜ੍ਹਦੀ ਕਲਾ ਹੀ ਹੈ, ਉੱਥੇ ਕੇਵਲ ਤੇ ਕੇਵਲ ਪ੍ਰੇਮ ਹੀ ਟਿਕਿਆ ਹੋਇਆ ਹੈ, ਉੱਥੇ ਆਨੰਦ ਹੈ। ਸਤਿਗੁਰੂ ਕਹਿਣ ਲੱਗੇ, ਇੱਥੇ ਸੁੱਖ ਦੇ ਖੱਖੇ ਨੂੰ ਔਂਕੜ ਆਇਆ ਹੈ, ਇਹਦਾ ਅਰਥ ਕਰਨਾ ਜੀ ਸਦੀਵੀ ਸੁੱਖ। ਸਤਿਗੁਰੂ ਕਹਿਣ ਲੱਗੇ, ਨਾਨਕ ਗੁਰਮੁਖ ਸਦਾ ਸੁਖ ਪਾਵੈ ਅਣਦਿਨ ਹਰ ਬੈਰਾਗੀ। ਉਹ ਗੁਰਮੁਖ ਜਿਨ੍ਹਾਂ ਦੀ ਬਿਰਤੀ ਹਰ ਵੇਲੇ ਪ੍ਰਮਾਤਮਾ ਦੇ ਨਾਲ ਜੁੜੀ ਰਹਿੰਦੀ ਹੈ, ਜਿਹੜੇ ਮਾਇਆ ਤੋਂ ਉਪਰਾਮ ਰਹਿੰਦੇ ਨੇ, ਉਹ ਫਿਰ ਸਦੀਵੀ ਸੁੱਖ ਪਾਉਂਦੇ ਨੇ। ਕਿਉਂਕਿ ਅੱਗੇ ਬਿਰਤੀ ਸੰਸਾਰ ਦੇ ਨਾਲ ਸੀ, ਫਿਰ ਉੱਥੇ ਸੁੱਖ ਆਉਂਦਾ ਸੀ ਖੁਸ਼ ਹੁੰਦਾ ਸੀ, ਦੁੱਖ ਆਉਂਦਾ ਸੀ ਦੁਖੀ ਹੁੰਦਾ ਏ। ਹੁਣ ਬਿਰਤੀ ਰੱਬ ਦੇ ਨਾਲ ਜੁੜੀ ਹੈ, ਨਾ ਸੁੱਖ ਆਉਂਦਾ ਏ ਨਾ ਦੁੱਖ ਆਉਂਦਾ ਏ, ਉੱਥੇ ਕੇਵਲ ਤੇ ਕੇਵਲ ਆਨੰਦ ਹੀ ਰਹਿ ਜਾਂਦਾ ਏ, ਉਹਨੂੰ ਸਦੀਵੀ ਸੁੱਖ ਮਿਲ ਜਾਂਦਾ। ਇਹ ਦੋ ਸ਼ਲੋਕਾਂ ਦੀ ਵਿਚਾਰ। ਅੱਗੇ ਪਉੜੀ, ਇਹ ਜੀ ਗੁਰੂ ਰਾਮਦਾਸ ਮਹਾਰਾਜ ਜੀ ਦੀ ਰਸਨਾ ਤੋਂ ਉਚਾਰਨ ਕੀਤੀ ਹੋਈ ਹੈ। ਸਤਿਗੁਰੂ ਸ਼ਬਦ ਵਰਤਦੇ ਨੇ ਪਉੜੀ, ਕਹਿਣ ਲੱਗੇ ਸੇ ਗੁਰ ਸਿੱਖ ਧੰਨ ਧੰਨ ਹੈ ਜਿਨੀ ਗੁਰ ਉਪਦੇਸ਼ ਸੁਣਿਆ ਹਰ ਕੰਨੀ। ਕਹਿੰਦੇ ਉਹ ਗੁਰਸਿੱਖ ਧੰਨਤਾ ਦੇ ਯੋਗ ਹਨ, ਵਡਿਆਉਣ ਜੋਗੇ ਨੇ, ਜਿਨ੍ਹਾਂ ਨੇ ਆਪਣੇ ਕੰਨਾਂ ਦੇ ਨਾਲ ਗੁਰੂ ਦੇ ਉਪਦੇਸ਼ ਨੂੰ ਸਰਵਣ ਕੀਤਾ ਹੋਇਆ ਹੈ। ਇਹ ਪਹਿਲੀ ਜਿਹੜੀ ਪੰਕਤੀ ਉਹਦੇ ਅੱਖਰੀ ਅਰਥ ਕੀਤੇ ਨੇ ਮੈਂ ਤੁਹਾਡੇ ਨਾਲ। ਸਭ ਤੋਂ ਪਹਿਲਾਂ ਬੇਨਤੀ ਕਰਾਂ, ਗੁਰੂ ਨਾਨਕ ਦੇ ਘਰ ਦੇ ਵਿੱਚ ਜੇ ਸਭ ਤੋਂ ਵੱਧ ਗੁਰੂ ਤੋਂ ਬਾਅਦ ਕਿਸੇ ਦਾ ਸਤਿਕਾਰ ਤੇ ਉਹ ਗੁਰਸਿੱਖ ਦਾ ਸਤਿਕਾਰ ਹੈ। ਇੱਥੇ ਖੂਨ ਦੇ ਰਿਸ਼ਤੇ ਨੂੰ ਕੋਈ ਅਹਿਮੀਅਤ ਨਹੀਂ ਦਿੱਤੀ ਗਈ। ਬਚਨ ਨੇ ਬਾਣੀ ਦੇ, ਪੁੱਤਰੀ ਕੌਲ ਨਾ ਪਾਲਿਓ। ਜੇ ਪੁੱਤਰਾਂ ਨੇ ਨਹੀਂ ਗੱਲ ਮੰਨੀ, ਮੈਂ ਹੋਰ ਇੱਕ ਲਾਗੇ ਜੇ ਰੱਖ ਦੇਵਾਂ, ਇੱਕ ਅੰਮ੍ਰਿਤ ਬਾਣੀ ਦਾ ਫੈਸਲਾ ਹੈ, ਗੁਰ ਬਾਬੇ ਫਿਟਕੇ ਸੇ ਫਿੱਟੇ ਗੁਰ ਅੰਗਦ ਕੀਤੇ ਕੂੜਿਆਰੇ। ਗੁਰ ਤੀਜੀ ਪੀੜ੍ਹੀ ਵਿਚਾਰਿਆ ਕਿਆ ਹੱਥ ਇਨਾ ਵਿਚਾਰੇ। ਗੁਰ ਚੌਥੀ ਪੀੜ੍ਹੀ ਟਿਕਿਆ ਤਿਨ ਨਿੰਦਕ ਦੁਸ਼ਟ ਸਭ ਤਾਰੇ। ਕਹਿਣ ਲੱਗੇ ਜਿਨ੍ਹਾਂ ਨੂੰ ਗੁਰੂ ਨਾਨਕ ਨੇ ਫਟਕਾਰ ਪਾ ਦਿੱਤੀ, ਗੁਰੂ ਅੰਗਦ ਸਾਹਿਬ ਨੇ ਵੀ ਕੁੜਿਆਰ ਕਰਾਰ ਦੇ ਦਿੱਤਾ। ਤੀਸਰੇ ਪਾਤਸ਼ਾਹ ਨੇ ਵਾਚਿਆ ਵੀ ਇਹਨਾਂ ਦੇ ਕੋਲ ਕੀ ਹੈ, ਚੌਥੇ ਪਾਤਸ਼ਾਹ ਨੇ ਸਾਰਿਆਂ ਨੂੰ ਤਾਰ ਦਿੱਤਾ। ਮੇਰੇ ਕਹਿਣ ਦਾ ਭਾਵ ਹੈ, ਗੁਰੂ ਘਰ ਦੇ ਵਿੱਚ ਜੇ ਕੋਈ ਨੇੜੇ ਦਾ ਰਿਸ਼ਤਾ ਹੈ ਨਾ, ਉਹ ਪੁੱਤਰਾਂ ਨੂੰ ਫਟਕਾਰਿਆ ਜਾਂਦਾ ਹੈ। ਇਹ ਜੇ ਇਹਨਾਂ ਬਚਨਾਂ ਨੂੰ ਆਪਾਂ ਡੀਪ 'ਚ ਜਾਈਏ ਤੇ ਬਾਬਾ ਸ਼੍ਰੀ ਚੰਦ ਵੱਲ ਇਸ਼ਾਰਾ ਕਰਦੇ ਨੇ। ਇੱਥੇ ਸਿੱਖ ਨੂੰ ਸਤਿਕਾਰ ਦਿੱਤਾ ਜਾਂਦਾ ਹੈ ਤੇ ਸਿੱਖ ਕੌਮ ਨੂੰ ਇਸ ਗੱਲ ਦਾ ਭਲੀ ਭਾਂਤ ਗੁਰੂ ਕਾਲ 'ਚ ਪਤਾ ਲੱਗ ਚੁੱਕਾ ਹੋਇਆ ਸੀ ਕਿ ਸਿੱਖ ਨੇ ਜਿੱਥੇ ਸਿਰ ਝੁਕਾ ਦਿੱਤਾ, ਸੱਚਾ ਸਿੱਖ ਜਿੱਥੇ ਆ ਖਲੋ ਗਿਆ, ਉੱਥੇ ਗੁਰੂ ਜਿਹੜੀ ਬਖਸ਼ਿਸ਼ ਕਰਦਾ ਹੈ। ਖਾਸ ਕਰਕੇ ਜਦੋਂ ਗੁਰਤਾ ਗੱਦੀ ਦੀ ਬਖਸ਼ਿਸ਼ ਹੁੰਦੀ ਸੀ ਨਾ, ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਨਾਲ ਆਦਿ ਸਿੱਖ ਜਿਹੜੇ ਨੇ ਬਾਬਾ ਬੁੱਢਾ ਸਾਹਿਬ ਜੀ ਨੇ, ਇਹਨਾਂ ਨੇ ਅੱਠ ਪਾਤਸ਼ਾਹੀਆਂ ਦੇ ਦੀਦਾਰ ਕੀਤੇ ਹੋਏ ਨੇ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਜਿਸ ਵੇਲੇ ਗੁਰਤਾ ਗੱਦੀ ਭਾਈ ਲਹਿਣੇ ਨੂੰ ਦਿੱਤੀ, ਤਿੰਨ ਨਮਸਕਾਰਾਂ ਜਿਹੜੀਆਂ ਨੇ ਉਹ ਭਾਈ ਲਹਿਣਾ ਜੀ ਨੂੰ ਕੀਤੀਆਂ ਜਾਂਦੀਆਂ ਨੇ ਗੁਰੂ ਬਣਨ ਤੋਂ ਬਾਅਦ। ਪਹਿਲੀ ਨਮਸਕਾਰ ਕਰਦੇ ਨੇ ਧੰਨ ਗੁਰੂ ਨਾਨਕ ਸਾਹਿਬ ਜੀ, ਜਦੋਂ ਗੁਰਤਾ ਗੱਦੀ ਦਾ ਤਿਲਕ ਦਿੰਦੇ ਨੇ ਤੇ ਗੁਰੂ ਅੰਗਦ ਦੇਵ ਮਹਾਰਾਜ ਜੀ ਦੇ ਰੂਪ 'ਚ ਦੇ ਮੱਥਾ ਟੇਕ ਦਿੱਤਾ ਜਾਂਦਾ ਹੈ।
ਦੂਜੀ ਨਮਸਕਾਰ ਧੰਨ ਬਾਬਾ ਬੁੱਢਾ ਸਾਹਿਬ ਜੀ ਕਰਦੇ ਨੇ, ਤੀਸਰੀ ਨਮਸਕਾਰ ਫਿਰ ਸੰਗਤ ਕਰਦੀ ਹੁੰਦੀ ਸੀ। ਤੇ ਇਹ ਗੁਰਤਾ ਗੱਦੀ ਜਦੋਂ ਗੁਰੂ ਅਮਰਦਾਸ ਜੀ ਕੋਲ ਆਈ, ਉਦੋਂ ਵੀ ਪਹਿਲੀ ਨਮਸਕਾਰ ਗੁਰੂ ਅੰਗਦ ਦੇਵ ਜੀ ਨੇ ਕੀਤੀ ਤੇ ਦੂਸਰੀ ਗੁਰੂ ਇਹ ਧੰਨ ਬਾਬਾ ਬੁੱਢਾ ਸਾਹਿਬ ਜੀ ਨੇ ਤੇ ਤੀਸਰੀ ਸੰਗਤ ਨੇ। ਤੇ ਸੰਗਤ 'ਚ ਇਹ ਗੱਲ ਯਕੀਨ ਹੋ ਚੁੱਕੀ ਸੀ ਕਿ ਜਿੱਥੇ ਬਾਬਾ ਬੁੱਢਾ ਸਾਹਿਬ ਜੀ ਨੇ ਮੱਥਾ ਟੇਕ ਦਿੱਤਾ, ਗੁਰੂ ਉਹੋ ਹੀ ਹੈ। ਇੰਨਾ ਸਤਿਕਾਰ ਸੀ ਗੁਰੂ ਘਰ ਦੇ ਵਿੱਚ ਸਿੱਖਾਂ ਦਾ। ਜਿਹੜੀ ਮੈਂ ਬੇਨਤੀ ਕਰਨੀ ਚਾਹੁੰਦਾ, ਅੰਮ੍ਰਿਤ ਬਾਣੀ ਦਾ ਬੜਾ ਪਿਆਰਾ ਬਚਨ ਹੈ, ਸਭ ਤੋਂ ਵੱਡੇ ਭਾਗ ਗੁਰਸਿੱਖਾਂ ਕੇ। ਇੱਥੇ ਕੋਈ ਸਾਧੂ ਆ ਜੇ, ਸੰਤ ਆ ਜੇ, ਮਹਾਤਮਾ ਆ ਜੇ, ਪਰ ਜੋ ਰੁਤਬਾ ਗੁਰੂ ਨੇ ਆਪਣੇ ਸਿੱਖਾਂ ਨੂੰ ਦਿੱਤਾ ਹੈ ਨਾ, ਉਹ ਕਿਸੇ ਹੋਰ ਨੂੰ ਨਹੀਂ ਦਿੱਤਾ। ਸਿਰਫ ਮੈਂ ਅਜੇ ਗੁਰਸਿੱਖ ਦੇ ਉੱਤੇ ਤੁਹਾਡੇ ਨਾਲ ਸਾਂਝ ਪਾ ਰਿਹਾ। ਤੇ ਜਦੋਂ ਅਸੀਂ ਬਾਣੀ ਪੜ੍ਹਦੇ ਹਾਂ, ਇੱਕ ਗੁਰੂ ਰਾਮਦਾਸ ਜੀ ਦਾ ਬੜਾ ਪਿਆਰਾ ਬਚਨ ਹੈ, ਕਹਿਣ ਲੱਗੇ ਸਤਿਗੁਰ ਕੇ ਜੀ ਕੀ ਸਾਰ ਨਾ ਜਾਪੈ ਕਿ ਪੂਰਾ ਸਤਿਗੁਰ ਭਾਵੈ। ਕਹਿੰਦੇ ਹੁਣ ਗੁਰੂ ਨੂੰ ਪ੍ਰਸੰਨ ਕਰਨਾ ਹੋਵੇ ਤੇ ਸਮਝ ਨਹੀਂ ਆਉਂਦੀ ਵੀ ਗੁਰੂ ਕਿਵੇਂ ਪ੍ਰਸੰਨ ਕੀਤਾ ਜਾਣਾ ਹੈ ਤੇ ਗੁਰੂ ਦੀ ਦਇਆ ਕਿਵੇਂ ਲਈ ਜਾਵੇ, ਉਹਦਾ ਤਰਸ ਕਿਵੇਂ ਮਾਣਿਆ ਜਾਵੇ। ਸਤਿਗੁਰ ਕੇ ਜੀ ਕੀ ਸਾਰ ਨਾ ਜਾਪੈ ਕਿ ਪੂਰੇ ਸਤਿਗੁਰ ਭਾਵੈ। ਅੱਗੇ ਨਾਲ ਹੀ ਸਤਿਗੁਰਾਂ ਨੇ ਬੜਾ ਸੋਹਣਾ ਹੱਲ ਦੇ ਦਿੱਤਾ, ਕਹਿਣਗੇ ਗੁਰਸਿੱਖਾਂ ਅੰਦਰ ਸਤਿਗੁਰੂ ਵਰਤੈ। ਕਹਿੰਦੇ ਇੱਕ ਗੱਲ ਚੇਤਾ ਰੱਖਿਓ, ਨਹੀਂ ਪਤਾ ਲੱਗ ਸਕਦਾ ਕਿ ਗੁਰੂ ਕਿਵੇਂ ਪ੍ਰਸੰਨ ਹੁੰਦਾ ਹੈ, ਪਰ ਤੁਹਾਨੂੰ ਮੈਂ ਹੱਲ ਦੇ ਦੇਣਾ। ਕਹਿਣਗੇ ਗੁਰਸਿੱਖਾਂ ਅੰਦਰ ਸਤਿਗੁਰੂ ਵਰਤੈ, ਜੋ ਸਿੱਖਾਂ ਨੂੰ ਲੋਚੈ ਸੋ ਗੁਰ ਖੁਸ਼ੀ ਆਵੈ। ਲੋਚੇ ਦਾ ਅਰਥ ਹੈ ਤਾਂਘ ਕਰਨੀ। ਕਹਿਣਗੇ ਜਿਹੜਾ ਸਿੱਖਾਂ ਦੀ ਸੇਵਾ ਕਰਦਾ ਹੈ, ਉਹਦੀ ਤਾਂਘ ਕਰਦਾ ਹੈ, ਗੁਰੂ ਉਹਦੇ ਤੇ ਪ੍ਰਸੰਨ ਹੋ ਜਾਂਦਾ ਹੈ। ਗੁਰੂ ਨੂੰ ਖੁਸ਼ ਕਰਨਾ, ਤੁਸੀਂ ਸਿੱਖ ਨੂੰ ਖੁਸ਼ ਕਰ ਲਓ ਤੇ ਗੁਰੂ ਤੁਹਾਡੇ ਤੇ ਪ੍ਰਸੰਨ ਹੋ ਜਾਏਗਾ। ਆਹ ਰੁਤਬਾ, ਆਹ ਮਾਣ ਸਤਿਗੁਰਾਂ ਨੇ ਸਿੱਖਾਂ ਨੂੰ ਦਿੱਤਾ ਹੋਇਆ। ਬਾਬਾ ਬਿਧੀ ਚੰਦ ਨੂੰ ਕਿਹਾ ਸੀ ਨਾ, ਬਿਧੀ ਚੰਦ ਛੀਨਾ ਗੁਰੂ ਕਾ ਸੀਨਾ। ਇਹ ਗੱਲ ਛੇਵੇਂ ਪਾਤਸ਼ਾਹ ਨੇ ਕਹੀ ਸੀ ਕਿ ਜਿੰਨੇ ਮੇਰੇ ਦੀਦਾਰ ਕਰਨੇ ਨੇ ਬਾਬਾ ਬਿਧੀ ਚੰਦ ਦੇ ਕਰ ਲਿਓ, ਉਹਦੇ ਚੋਂ ਦੀਦਾਰ ਹੋ ਜਾਣਗੇ ਤੁਹਾਨੂੰ। ਤੇ ਇੱਕ ਹੋਰ ਗੁਰੂ ਗ੍ਰੰਥ ਸਾਹਿਬ ਜੀ ਦਾ ਬਚਨ ਪੜ੍ਹ ਦੇਣਾ, ਗੁਰੂ ਨੂੰ ਪ੍ਰਸੰਨ ਕਰਨ ਦਾ ਬੜਾ ਵਧੀਆ ਤਰੀਕਾ ਬਾਣੀ ਨੇ ਦੱਸਿਆ। ਸਤਿਗੁਰੂ ਕਹਿਣ ਲੱਗੇ ਮਾਤਾ ਪ੍ਰੀਤ ਕਰੇ ਪੁੱਤ ਖਾਏ। ਕਹਿੰਦੇ ਕਿਸੇ ਮਾਂ ਨੂੰ ਖੁਸ਼ ਵੇਖਣਾ ਹੋਵੇ ਨਾ, ਉਹਦੇ ਪੁੱਤ ਨੂੰ ਤੁਸੀਂ ਕੁਝ ਖਵਾ ਪਿਆ ਦਿਓ, ਜਾਂ ਉਹਦਾ ਪੁੱਤ ਜਦੋਂ ਰੱਜ ਜਾਂਦਾ ਹੈ, ਪੇਟ ਉਹਦਾ ਭਰ ਜਾਂਦਾ, ਮਾਂ ਬੜੀ ਖੁਸ਼ ਹੁੰਦੀ ਹੈ। ਮਾਤਾ ਪ੍ਰੀਤ, ਇੱਥੇ ਪ੍ਰੀਤ ਦਾ ਅਰਥ ਖੁਸ਼ੀ। ਮਾਤਾ ਪ੍ਰੀਤ ਕਰੇ ਪੁੱਤ ਖਾਏ, ਮੀਨੇ ਪ੍ਰੀਤ ਭਈ ਜਲ ਨਾਏ। ਮੀਨ ਕਹਿੰਦੇ ਨੇ ਮੱਛੀ ਨੂੰ, ਕਹਿੰਦੇ ਮੱਛੀ ਨੂੰ ਕਿਸੇ ਚੀਜ਼ ਦੀ ਖੁਸ਼ੀ ਨਹੀਂ, ਉਹਨੂੰ ਪਾਣੀ ਦੇ ਵਿੱਚ ਸੁੱਟ ਦਿਓ, ਪਾਣੀ 'ਚ ਰੱਖ ਦਿਓ, ਮਰਦੀ ਮਰਦੀ ਮੱਛੀ ਵੀ ਬਚ ਜਾਂਦੀ, ਉਹ ਖੁਸ਼ ਹੋ ਜਾਂਦੀ ਹੈ। ਮਾਤਾ ਪ੍ਰੀਤ ਕਰੇ ਪੁੱਤ ਖਾਏ, ਮੀਨੇ ਪ੍ਰੀਤ ਭਈ ਜਲ ਨਾਏ, ਸਤਿਗੁਰ ਪ੍ਰੀਤ ਗੁਰ ਸਿੱਖ ਮੁਖ ਪਾਏ। ਕਹਿੰਦੇ ਜੇ ਗੁਰੂ ਦੀ ਪ੍ਰੀਤੀ ਲੈਣੀ ਹੈ, ਸਿੱਖ ਨੂੰ ਜਿਹੜਾ ਪ੍ਰਸੰਨ ਕਰ ਦਿਓ, ਗੁਰੂ ਤੁਹਾਡੇ ਤੇ ਤਰੁੱਠ ਪਵੇਗਾ।
ਆਹ ਸਿੱਖ ਦੀ ਜਿਹੜੀ ਉਹ ਜੀਵਨ ਦੀ ਮਹਾਨਤਾ ਸਤਿਗੁਰਾਂ ਦੇ ਘਰ ਦੇ ਵਿੱਚ ਸਾਨੂੰ ਦ੍ਰਿੜ ਕਰਾਈ ਜਾਂਦੀ ਹੈ। ਸਿੱਖ ਨੂੰ ਬਹੁਤ ਮਾਣ ਦਿੱਤਾ ਜਾਂਦਾ, ਬੜੀ ਵਡਿਆਈ ਦਿੱਤੀ ਜਾਂਦੀ ਹੈ। ਉਹ ਵਡਿਆਈ ਦੇਣ ਦਾ ਕਾਰਨ ਕੀ ਹੈ? ਅਸਲ 'ਚ ਕਾਰਨ ਇਹ ਹੈ ਕਿ ਉਹ ਸਿੱਖ ਜਿਹੜਾ ਗੁਰੂ ਦੇ ਕੋਲ ਰਹਿੰਦਾ ਹੈ, ਉਹ ਇੰਨਾ ਕੁ ਅਭਿਆਸ ਕਰਦਾ ਹੈ ਗੁਰੂ ਦੇ ਬਚਨਾਂ ਦਾ, ਉਹਦੇ ਵਿੱਚੋਂ ਇੱਕ ਦਿਨ ਨੂੰ ਫਿਰ ਗੁਰੂ ਦਾ ਮੂੰਹ ਦਿਖਣ ਲੱਗ ਪੈਂਦਾ। ਮੈਂ ਜਿੱਦਣ ਇਹਦੀ ਵਿਚਾਰ ਆਰੰਭ ਹੋਈ ਸੀ ਉਦਣ ਸ਼ਬਦ ਵਰਤੇ ਸਨ, ਗੁਰਸਿੱਖ ਦੇ ਅਰਥ ਉਹ ਨੇ ਜਿਹਦੇ ਵਿੱਚੋਂ ਗੁਰੂ ਦਾ ਮੁਖ ਨਜ਼ਰ ਆਉਂਦਾ ਹੈ। ਸਿੱਖ ਦਾ ਅਰਥ ਆ, ਮੈਨੂੰ ਮਾਫ ਕਰਨਾ, ਸਿੱਖ ਦਾ ਅਰਥ ਬਾਣਾ ਨਹੀਂ ਹੈਗਾ। ਮੈਂ ਇੱਕ ਦੋ ਉਦਾਹਰਨਾਂ ਤੁਹਾਨੂੰ ਦੇ ਦਿੰਦਾ, ਆਉਣਾ ਆਪਾਂ ਇਸੇ ਵਾਲੀ ਹੈ ਕਿ ਸੇ ਗੁਰਸਿੱਖ ਧੰਨ ਧੰਨ ਹੈ। ਉਹ ਸਿੱਖ ਧੰਨ ਕਿਵੇਂ ਹੈ? ਸਿੱਖ ਦਾ ਅਰਥ ਹੈ ਜਿਹੜਾ ਸਿੱਖਿਆ ਲੈ ਕੇ ਚੱਲਦਾ ਹੈ, ਪਰ ਕੱਲੀ ਸਿੱਖਿਆ ਨਹੀਂ। ਰਹਿਤ ਮਰਿਆਦਾ ਸਿੱਖ ਦੀ ਪਰਿਭਾਸ਼ਾ ਕੀ ਦਿੰਦੀ ਹੈ? ਬੱਤੀ ਪੇਜ ਨੇ ਉਹਦੇ, ਅੱਠ ਪੇਜਾਂ ਤੱਕ ਉਹਦਾ ਜਾਣਕਾਰੀ ਹੈ ਕਿਵੇਂ ਕਿਵੇਂ ਬਣੀ, ਨੌਵੀਂ ਤੇ ਉਹਦੀ ਡੈਫੀਨੇਸ਼ਨ ਲਿਖੀ ਹੋਈ ਹੈ ਸਿੱਖ ਦੀ ਪਰਿਭਾਸ਼ਾ, ਸਿੱਖ ਦੀ ਤਾਰੀਫ, ਇਹ ਟਾਈਟਲ ਹੈ। ਉੱਥੇ ਲਿਖਿਆ ਜੀ, ਜੋ ਇਸਤਰੀ ਜਾਂ ਪੁਰਸ਼ ਇੱਕ ਅਕਾਲ ਪੁਰਖ, ਦਸ ਗੁਰੂ ਸਾਹਿਬਾਨ, ਬਰੈਕਟ ਦੇ ਵਿੱਚ ਉਹਨਾਂ ਨੇ ਲਿਖਿਆ ਜੀ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਜੀ ਤੱਕ, ਅਤੇ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਅਤੇ ਦਸ਼ਮੇਸ਼ ਜੀ ਤੇ ਅੰਮ੍ਰਿਤ ਤੇ ਨਿਸ਼ਚਾ ਰੱਖਦਾ, ਹੋਰ ਕਿਸੇ ਧਰਮ ਨੂੰ ਨਹੀਂ ਮੰਨਦਾ। ਫੇਰ ਸੁਣਿਓ, ਜੋ ਇਸਤਰੀ ਜਾਂ ਪੁਰਸ਼ ਇੱਕ ਅਕਾਲ ਪੁਰਖ, ਦਸ ਗੁਰੂ ਸਾਹਿਬਾਨ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਤੇ ਦਸ਼ਮੇਸ਼ ਜੀ ਦੇ ਅੰਮ੍ਰਿਤ ਤੇ ਨਿਸ਼ਚਾ ਰੱਖਦਾ ਏ, ਹੋਰ ਕਿਸੇ ਧਰਮ ਨੂੰ ਨਹੀਂ ਮੰਨਦਾ, ਉਹ ਸਿੱਖ ਹੈ। ਆਹ ਸਿੱਖ ਦੀ ਪਰਿਭਾਸ਼ਾ ਦਿੱਤੀ ਹੋਈ ਹੈ। ਆਹ ਸਿੱਖ, ਫਿਰ ਸਿੱਖ ਦੀ ਜਿਹੜੀ ਮਰਿਆਦਾ ਹੈ ਉਹ ਦੋ ਤਰ੍ਹਾਂ ਦੀ, ਇੱਕ ਸ਼ਖਸੀ, ਇੱਕ ਪੰਥਕ, ਇੱਕ ਉਹਦੀ ਨਿੱਜੀ ਹੈ। ਨਿੱਜੀ ਰਹਿਣੀ ਦੇ ਵਿੱਚ ਫਿਰ ਗਾਂਹ ਇਹ ਗੱਲ ਲਿਖੀ ਹੈ। ਹੁਣ ਚਲੋ ਆਪਾਂ ਕਹਿ ਦਈਏ ਵੀ ਮੈਨੂੰ ਗੁਰੂ ਗੋਬਿੰਦ ਸਿੰਘ ਜੀ ਦੇ ਬੜਾ ਭਰੋਸਾ ਹੈ, ਮੈਂ ਬਾਣੀ ਦੀ ਬੜੀ ਗੱਲ ਮੰਨਦਾ ਹੈ, ਇਹ ਤੇ ਪਰਿਭਾਸ਼ਾ ਮੋਟੀ ਮੋਟੀ ਹੋ ਗਈ। ਪਰ ਇੱਕ ਗੱਲ ਯਾਦ ਰੱਖਿਓ, ਅੱਗੇ ਸਿੱਖ ਦੀ ਪਰਿਭਾਸ਼ਾ ਦੇ ਨਾਲ ਸ਼ਖਸੀ ਰਹਿਣੀ ਦੱਸੀ ਹੈ। ਸਿੱਖ ਉਹ ਹੈ ਜਿਹੜਾ ਪਹਿਰ ਰਾਤ ਰਹਿੰਦੀ, ਉੱਥੇ ਪਹਿਰ ਰਾਤ ਲਿਖਿਆ ਜੀ ਬਗੈਤਾ। ਆਪਾਂ ਹੁਣ ਮੇਰਾ ਜੀ ਨਹੀਂ ਕਰਦਾ ਅੰਮ੍ਰਿਤ ਵੇਲੇ ਉੱਠਣ ਨੂੰ, ਤੇ ਮੈਂ ਤੇ ਆਪੇ ਖੰਡਨ ਕਰਨਾ ਵੀ ਅੰਮ੍ਰਿਤ ਵੇਲੇ ਰੱਖਿਆ ਹੀ ਕੱਖ ਨਹੀਂ ਹੈ। ਇਹ ਇਹ ਗੱਲ ਬੜਾ ਸੌਖਾ ਜਿਹਾ ਤਰੀਕਾ ਹੈ ਵੀ ਮੇਰਾ ਜੀ ਨਹੀਂ ਕਰਦਾ ਤੇ ਮੈਂ ਤੇ ਆਖਾਂਗਾ ਵੀ ਅੰਮ੍ਰਿਤ ਵੇਲੇ ਕੁਛ ਨਹੀਂ ਰੱਖਿਆ। ਮੈਂ ਬੜੀ ਵਾਰੀ ਬੇਨਤੀ ਕਰਦਾ, ਸਿੱਖ ਗੁਰੂ ਦੇ ਬਣਨਾ ਹੈ, ਮਨੁੱਖ ਦੇ ਨਹੀਂ ਬਣਨਾ। ਰਹਿਤ ਮਰਿਆਦਾ ਪੜ੍ਹੋ, ਮੈਂ ਇੱਕ ਉਦਾਹਰਨ ਬਾਣੀ ਚੋਂ ਵੀ ਦੇਣੀ ਹੈ। ਰਹਿਤ ਮਰਿਆਦਾ ਨੇ ਲਿਖਿਆ ਜੀ ਉੱਥੇ, ਪਹਿਰ ਰਾਤ ਰਹਿੰਦੀ ਜਾਗ ਕੇ ਇਸ਼ਨਾਨ ਕਰੇ, ਇੱਕ ਅਕਾਲ ਪੁਰਖ ਵਾਹਿਗੁਰੂ ਦਾ ਧਿਆਨ ਧਰਦਾ ਹੋਇਆ ਗੁਰ ਮੰਤਰ ਤੇ ਮੂਲ ਮੰਤਰ ਦੋਵਾਂ ਦੀ ਡਿਟੇਲ ਦਿੱਤੀ ਹੋਈ ਹੈ। ਗੁਰ ਮੰਤਰ ਵਾਹਿਗੁਰੂ, ਮੂਲ ਮੰਤਰ ਦਾ ਬਕਾਇਦਾ ਲਿਖਿਆ ਇੱਕ ਓੰਕਾਰ ਤੋਂ ਲੈ ਕੇ ਗੁਰਪ੍ਰਸਾਦ ਤੱਕ, ਇਹਦਾ ਅਭਿਆਸ ਕਰੇ। ਉਸ ਤੋਂ ਬਾਅਦ ਲਿਖਿਆ ਜੀ ਦਿਨ ਚੜ੍ਹੇ ਨਿਤਨੇਮ ਦੀਆਂ ਬਾਣੀਆਂ ਦਾ ਪਾਠ ਕਰੇ। ਬਰੈਕਟ 'ਚ ਲਿਖਿਆ ਘੱਟੋ ਘੱਟ ਤਿੰਨ ਬਾਣੀਆਂ ਦਾ ਜ਼ਿਕਰ ਕੀਤਾ ਹੈ, ਉੱਥੇ ਘੱਟੋ ਘੱਟ ਸ਼ਬਦ ਵਰਤਿਆ। ਇਹਦੀ ਸੈਂਸ ਇਹ ਨਿਕਲਦੀ ਹੈ ਵੀ ਵੱਧ ਜਿੰਨਾ ਮਰਜ਼ੀ ਪੜ੍ਹੋ। ਹੁਣ ਇਸ ਰੌਲੇ 'ਚ ਨਹੀਂ ਪੈਣਾ ਵੀ ਪੰਜ ਪੜ੍ਹਨੀਆਂ ਤਿੰਨ ਪੜ੍ਹਨੀ ਹੈ।
ਇਹ ਸਿੱਖ ਦਾ ਜੀਵਨ ਹੈ ਜਿੱਥੋਂ ਸ਼ੁਰੂਆਤ ਹੁੰਦੀ ਹੈ। ਇਹਨੇ ਗੁਰਸਿੱਖ ਬਣ, ਸਿੱਖ ਤੋਂ ਸਿੱਖ ਬਣਨਾ ਹੈ। ਤੇ ਮੈਂ ਇੱਕ ਵਾਰੀ ਅਰਜ਼ ਵੀ ਕੀਤੀ ਸੀ, ਸਿੱਖ ਤੋਂ ਗੁਰਸਿੱਖ ਕਿਵੇਂ ਬਣੀਦਾ ਹੈ। ਗੁਰੂ ਰਾਮਦਾਸ ਜੀ ਨੂੰ ਪੁੱਛ ਲਈਏ ਸਿੱਖ ਦੀ ਪਰਿਭਾਸ਼ਾ। ਸਤਿਗੁਰੂ ਕਹਿੰਦੇ ਗੁਰ ਸਤਿਗੁਰ ਕਾ ਜੋ ਸਿੱਖ ਅਖਾਏ। ਪਹਿਲੀ ਗੱਲ ਇਹ ਹੈ ਕਿ ਸੋ ਭਲਕੇ ਉੱਠ ਹਰ ਨਾਮ ਧਿਆਵੇ। ਜੇ ਉੱਠ ਕੇ ਤੂੰ ਨਾਮ ਜਪਦਾ, ਆਪਣੇ ਮਾਲਕ ਨੂੰ ਯਾਦ ਕਰਦਾ, ਤੂੰ ਸਿੱਖ ਹੈ। ਜੇ ਉੱਠਦਾ ਹੀ ਨਹੀਂ ਹੈ ਤਾਂ ਬਾਕੀ ਗੱਲਾਂ ਤੂੰ ਛੱਡ ਦੇ, ਸਿੱਖ ਹੀ ਨਹੀਂ ਹੈਗਾ। ਹਾਂ, ਕਿਤੇ ਇਦਾਂ ਹੋ ਜਾਵੇ ਵੀ ਕੋਈ ਸਰੀਰਕ ਮੁਸ਼ਕਲ ਹੋ ਜਾਵੇ, ਨਾ ਉੱਠਿਆ ਜਾਵੇ ਤੇ ਗੱਲ ਵੱਖਰੀ ਹੈ। ਪਰ ਇੱਕ ਗੱਲ ਜ਼ਿੰਦਗੀ 'ਚ ਯਾਦ ਰੱਖਿਓ, ਜਿਹਦੇ ਕੋਲ ਅੰਮ੍ਰਿਤ ਵੇਲਾ ਨਹੀਂ, ਜਿਹਦੇ ਕੋਲ ਗੁਰੂ ਦੀ ਬਾਣੀ ਨਹੀਂ, ਉਹ ਫਿਰ ਸਿੱਖ ਵੀ ਕਾਹਦਾ ਹੋਇਆ ਜੀ? ਕਮਾਲ ਦੀਆਂ ਗੱਲਾਂ ਨੇ। ਮੈਨੂੰ ਨਾ ਹਮੇਸ਼ਾ ਆਦਤ ਹੁੰਦੀ ਜਿਹੜੇ ਲੋਕ ਬੜੀ ਤਰੱਕੀ ਕਰਦੇ ਨੇ ਉਹਨਾਂ ਦਾ ਜੀਵਨ 'ਚ ਝਾਤੀ ਮਾਰਨ ਦੀ ਵੀ ਕੀ ਇਹਨਾਂ ਦਾ ਮਗਰ ਨਿਕਲਦਾ ਹੈ। ਤੇ ਤੁਸੀਂ ਹੈਰਾਨ ਰਵੋਗੇ, ਮੈਂ ਇੱਕ ਵਾਰੀ ਅਰਜ਼ ਵੀ ਕੀਤੀ ਸੀ, ਮੈਂ ਇੱਕ ਮਨੋਵਿਗਿਆਨ ਸੰਬੰਧਿਤ ਕਿਤਾਬ ਵੀ ਪੜ੍ਹੀ ਜੀ, ਅਨਕੌਂਸ਼ੀਅਸ ਮਾਈਂਡ ਦੀ, ਜਿਹੜੀ ਸਬਕੌਂਸ਼ੀਅਸ ਮਾਈਂਡ ਦੀ ਪਾਵਰ, ਉਹਦੇ 'ਚ ਵੀ ਜਿਹੜੀਆਂ ਚੀਜ਼ਾਂ ਮਿਲੀਆਂ, ਜਾਂ ਆਪਾਂ ਉਹ ਹੁਣ ਅਮਰੀਕਾ ਦਾ ਲਿਖ ਰਿਹਾ ਡਾਕਟਰ ਜੋਸਫ ਮਰਫੀ ਲਿਖ ਰਿਹਾ, ਜੋ ਆਪਾਂ ਆਪਣੇ ਪੰਜਾਬ 'ਚ ਦੇਖਦੇ ਇਹਨਾਂ ਸਾਰਿਆਂ ਪਿੱਛੇ ਇੱਕ ਚੀਜ਼ ਆਉਂਦੀ, ਉਹ ਕਹਿੰਦੇ ਜੀ ਉਹ ਹੁਣ ਉਹਨੇ ਅਰਲੀ ਮਾਰਨਿੰਗ ਲਿਖਣਾ, ਉਹ ਕਹਿੰਦਾ ਵੀ ਉਹ ਅਰਲੀ ਮਾਰਨਿੰਗ ਬੰਦੇ ਉੱਠਦੇ ਸਨ। ਇੱਥੇ ਵੀ ਤੁਸੀਂ ਜਿਹੜੇ ਅੱਜ ਲੋਕ ਨੇ ਨਾ, ਠੀਕ ਹੈ ਕੋਈ ਧਰਮ ਦੇ ਰਸਤੇ ਤੇ ਨਹੀਂ ਚੱਲਦਾ, ਉਹਨਾਂ ਦਾ ਆਪਣਾ ਆਪਣਾ ਕਾਰੋਬਾਰ ਹੈ, ਪਰ ਉਹਨਾਂ ਦੀ ਨਿੱਜੀ ਜ਼ਿੰਦਗੀ ਦੇਖੋਗੇ ਤੇ ਉਹ ਤਕਰੀਬਨ ਚਾਰ ਵਜੇ ਨਾਲ ਉੱਠ ਕੇ ਤੇ ਬਾਣੀ ਪੜ੍ਹਦੇ ਨੇ। ਮੈਂ ਬੜੇ ਇਹੋ ਜਿਹੇ ਲੋਕ ਵੇਖੇ ਨੇ ਜਿਨ੍ਹਾਂ ਨੂੰ ਜਿਨ੍ਹਾਂ ਨੂੰ ਧਰਮ ਦੀ ਦੁਨੀਆ 'ਚ ਨਖਿੱਧ ਕਿਹਾ ਜਾਂਦਾ ਹੈ, ਖਾਸ ਕਰਕੇ ਆ ਜਿਹੜੇ ਸਾਡੇ ਐਕਟਰ ਹੋ ਗਏ, ਕਲਾਕਾਰ ਹੋ ਗਏ, ਆਪਾਂ ਨਹੀਂ ਮੰਨਦੇ ਵੀ ਇਹ ਇਹਨਾਂ ਕੀ ਲੱਚਰਤਾਈ ਫੈਲਾਈ ਹੈ। ਪਰ ਮੈਂ ਕਹਿੰਦਾ ਇੱਕ ਗੱਲੋਂ ਉਹਨਾਂ ਦੀ ਸ਼ਾਬਾਸ਼ ਹੈ, ਬਾਣੀ ਅੰਮ੍ਰਿਤ ਵੇਲਾ ਨਹੀਂ ਉਹ ਛੱਡਦੇ ਵਿੱਚ ਇਹੋ ਜਿਹੇ ਬੰਦੇ। ਮੈਂ ਹੁਣ ਕਿਸੇ ਦਾ ਨਾਮ ਲਵਾਂਗਾ ਤੁਸੀਂ ਦੂਜੇ ਪਾਸੇ ਹੋ ਜਾਣਾ, ਬਾਬਾ ਸ਼ਾਇਦ ਗਾਣੇ ਸੁਣਦਾ, ਫਿਲਮਾਂ ਵੇਂਹਦਾ। ਸੋ ਸਿਰਫ ਮੈਂ ਉਦਾਹਰਨ ਦੇ ਰਿਹਾ ਕਿ ਇਹ ਇਹਨਾਂ ਲੋਕਾਂ ਨੇ ਜੇ ਤਰੱਕੀਆਂ ਕੀਤੀਆਂ ਨੇ, ਇਹਨਾਂ ਦੇ ਪਿੱਛੇ ਗੁਰੂ ਦੀ ਕਿਰਪਾ ਪੂਰੀ ਵਾਪਰਦੀ ਹੈ। ਹੁਣ ਖਿੰਚੋ ਤਾਣ ਵਾਲੇ ਪਾਸੇ ਨਾ ਪੈ ਜਿਓ ਵੀ ਰੱਬ ਕਿੱਥੇ ਕਿੱਥੇ ਕਿਰਪਾ ਕਰਦਾ ਹੈ। ਮੈਂ ਅਕਸਰ ਕਹਿੰਦਾ ਹੁੰਦਾ ਕਿ ਜੋ ਉਹਦੀ ਕੁਦਰਤ ਸਾਨੂੰ ਮਨਜ਼ੂਰ ਹੈ, ਜੋ ਤੁਧ ਭਾਵੈ ਸਾਈ ਭਲੀ ਕਰ ਤੂੰ ਸਦਾ ਸਲਾਮਤ ਨਿਰੰਕਾਰ। ਰੱਬ ਨੇ ਜੇ ਤਰੱਕੀ ਦਿੱਤੀ, ਸਾਨੂੰ ਕੀ ਲੋੜ ਹੈ ਕਿਸੇ ਨੂੰ ਕੁਝ ਕਹਿਣ ਦੀ, ਆਪੇ ਰੱਬ ਜਾਣੇ ਉਹ ਜਾਣੇ। ਪਰ ਮੈਂ ਇਹ ਤਾਂ ਤੁਹਾਡੇ ਨਾਲ ਨਿੱਜੀ ਤਜਰਬਾ ਸਾਂਝਾ ਕੀਤਾ। ਗੁਰਮੁਖੋ ਇੱਕ ਗੱਲ ਯਾਦ ਰੱਖਿਓ, ਜੇ ਕੁਝ ਲੈਣਾ ਹੈ ਨਾ ਜ਼ਿੰਦਗੀ 'ਚ, ਕੁਝ ਕਰਨਾ ਹੈ ਤੇ ਨੀਂਦ ਤੇ ਤਿਆਗਣੀ ਪੈਣੀ ਹੈ। ਕੋਈ ਵੀ ਇਹੋ ਜਿਹਾ ਕੰਮ ਹੋਵੇ ਜਿਹੜਾ ਬਿਨਾਂ ਮਿਹਨਤ ਤੋਂ ਮਿਲ ਜੇ। ਹੁਣ ਝੋਨਾ ਲਾਇਆ ਨਾ ਆਪਾਂ ਪਿੰਡਾਂ 'ਚ, ਇਹ ਵੀ ਮਿਹਨਤ ਹੈ। ਕੱਦੂ ਕਰਕੇ ਵੱਟਾਂ ਲਿੰਬਣੀਆਂ ਸੌਖੀਆਂ ਨਹੀਂ, ਭੜਾਸ ਵੱਜਦੀ ਇੱਕ ਥੱਲਿਓਂ ਪਾਣੀ ਦੀ, ਉੱਤੋਂ ਸੂਰਜ ਦੀ। ਕੋਈ ਵੀ ਮੇਰੇ ਖਿਆਲ 'ਚ ਕੋਈ ਵੀ ਇਹੋ ਜਿਹਾ ਕੰਮ ਨਹੀਂ ਜਿਹੜਾ ਤੁਹਾਨੂੰ ਸੁੱਖ ਦੇਵੇ ਉਹਦੇ ਪਿੱਛੇ ਮਿਹਨਤ ਨਾ ਹੋਵੇ। ਜੇ ਪੇਟ ਭਰ ਕੇ ਰੋਟੀ ਖਾਂਦੇ ਜੇ ਤਾਂ ਵੀ ਦੰਦਾਂ ਨਾਲ ਚਬਾਉਣੀ ਪੈਂਦੀ, ਜਿੱਦਣ ਦਾੜ੍ਹ ਦੁਖੀ ਉਦਣ ਰੋਟੀ ਵੀ ਨਹੀਂ ਖਾਧੀ ਜਾਂਦੀ। ਤੇ ਬਿਨਾਂ ਮਿਹਨਤ ਤੋਂ ਰੱਬ ਕਿੱਥੋਂ ਮਿਲ ਜੇਗਾ?
ਇਸ ਕਰਕੇ ਮੈਂ ਚਲੋ ਆਰੰਭ ਦੇ ਵਿੱਚ ਸਮਾਂ ਆਪਣਾ ਇੱਥੇ ਹੋ ਜਾਣਾ ਅੱਜ। ਇੱਕ ਗੱਲ ਚੇਤਾ ਰੱਖਿਓ, ਸਿੱਖ ਉਹ ਹੈ ਜਿਹੜਾ ਅੰਮ੍ਰਿਤ ਵੇਲੇ ਉੱਠਦਾ ਹੈ। ਜੇ ਤੁਸੀਂ ਅੰਮ੍ਰਿਤ ਵੇਲੇ ਨਹੀਂ, ਫਿਰ ਪਰਿਭਾਸ਼ਾ ਲਾ ਦਿਓ ਆਪਣੀ, ਠੀਕ ਹੈ। ਤੁਸੀਂ ਸਰਦਾਰ ਹੋਵੋਗੇ ਆਪਣੇ ਘਰ 'ਚ, ਚਾਰ ਟਕੇ ਹੋਣਗੇ ਤੁਹਾਡੇ ਕੋਲ, ਚੌਧਰ ਹੋਵੇਗੀ ਆਪਣੇ ਇਲਾਕਿਆਂ ਦੀ, ਤੁਸੀਂ ਚੌਧਰੀ ਹੋ ਸਕਦੇ ਜੇ। ਗੁਰਦੁਆਰੇ ਦੀ ਚੌਧਰ ਹੋਵੇਗੀ, ਤੁਸੀਂ ਪ੍ਰਧਾਨ ਹੋ ਸਕਦੇ ਜੇ। ਮੈਨੂੰ ਮਾਫ ਕਰਿਆ ਜੇ ਮੈਂ ਸਾਰਿਆਂ ਲਈ ਬਰਾਬਰ ਕਹਿ ਰਿਹਾ। ਮੈਂਬਰਸ਼ਿਪ ਹੋਵੇਗੀ ਤੁਹਾਡੇ ਕੋਲ, ਤੁਸੀਂ ਮੈਂਬਰ ਹੋ ਸਕਦੇ ਜੇ। ਜੇ ਅੰਮ੍ਰਿਤ ਵੇਲਾ ਨਹੀਂ, ਤੁਸੀਂ ਸਿੱਖ ਨਹੀਂ ਹੋ ਸਕਦੇ। ਇਹ ਮੈਂ ਨਹੀਂ, ਇਹ ਗੁਰੂ ਰਾਮਦਾਸ ਜੀ ਕਹਿ ਰਹੇ ਨੇ। ਆਹ ਸਿੱਖ ਦਾ ਜੀਵਨ ਹੈ ਜਿਹੜਾ ਸਿੱਖ ਗੁਰੂ ਦੇ ਸਨਮੁਖ ਹੋ ਕੇ ਚੱਲਦਾ ਹੈ। ਗੁਰੂ ਦਾ ਮੁੱਖ ਤੇ ਸਿੱਖ ਚੋਂ ਤਾਂ ਹੀ ਦਿਖੂ ਨਾ, ਜੇ ਤੁਸੀਂ ਗੁਰੂ ਸਾਹਿਬਾਨਾਂ ਦਾ ਜੀਵਨ ਪੜ੍ਹੋ ਤੇ ਗੁਰੂ ਸਾਹਿਬਾਨ ਵੀ ਜਿਹੜੇ ਨੇ ਖੁਦ ਅੰਮ੍ਰਿਤ ਵੇਲੇ ਉੱਠ ਕੇ ਪਹਿਲਾਂ ਆਪ ਬੰਦਗੀ ਕਰਦੇ ਸਨ, ਸੰਗਤ 'ਚ ਬਾਅਦ 'ਚ ਵਿਚਰਦੇ ਸਨ। ਹੁਣ ਗੁਰੂ ਬੰਦਗੀ ਕਰਦਾ ਹੋਵੇ ਤੇ ਸਿੱਖ ਉਦੋਂ ਨੂੰ ਖੇਸ ਘੁੱਟੀ ਜਾਵੇ, ਆਖੇ ਵੀ ਸਵੇਰੇ ਤੇ ਨੀਂਦ ਆਉਂਦੀ ਹੈ, ਫਿਰ ਗੱਲ ਨਹੀਂ ਨਾ ਬਣਦੀ। ਇਸ ਕਰਕੇ ਚਲੋ ਮੈਂ ਇੱਥੇ ਸਮਾਂ ਹੁਣ ਸਮਾਪਤ ਹੈ। ਆਪਾਂ ਪੰਕਤੀ ਪੌੜੀ ਦੀ ਜਿਹੜੀ ਪਹਿਲੀ ਸਾਂਝੀ ਕਰ ਰਹੇ ਹਾਂ, ਚੇਤਾ ਰੱਖਿਓ, ਮੈਂ ਇਸੇ ਤੋਂ ਗਾਂਹ ਕੱਲ੍ਹ ਚੱਲਾਂਗਾ, ਗੁਰ ਸਤਿਗੁਰ ਕਾ ਜੋ ਸਿੱਖ ਅਖਾਏ ਤੋਂ, ਗੁਰੂ ਰਾਮਦਾਸ ਜੀ ਤੋਂ ਬਚਨ ਤੋਂ। ਇੱਥੇ ਜਿਹੜੀ ਪੌੜੀ ਦੀ ਪਹਿਲੀ ਪੰਕਤੀ ਹੈ ਉਹਨੂੰ ਧਿਆਨ 'ਚ ਰੱਖਿਓ। ਸੇ ਗੁਰਸਿੱਖ ਧੰਨ ਧੰਨ ਹੈ ਜਿਨੀ ਗੁਰ ਉਪਦੇਸ਼ ਸੁਣਿਆ ਹਰ ਕੰਨੀ। ਗੁਰੂ ਦੇ ਸਿੱਖਾਂ ਕਿਵੇਂ ਜੀਵਨ ਉਹਨਾਂ ਦਾ ਧੰਨ ਹੈ, ਜਿਨ੍ਹਾਂ ਨਾਲ ਵਾਪਰੀਆਂ ਨੇ ਜਾਂ ਜਿਨ੍ਹਾਂ ਦਾ ਜਿਨ੍ਹਾਂ ਨੇ ਕੰਨਾਂ ਦੇ ਨਾਲ ਗੁਰੂ ਦੇ ਬਚਨਾਂ ਨੂੰ ਸਰਵਣ ਕੀਤਾ ਹੈ। ਇਹਦੀ ਵਿਆਖਿਆ ਆਪਾਂ ਪੌੜੀ ਦੀ ਕੱਲ੍ਹ ਨੂੰ ਕਰਾਂਗੇ। ਸਮੇਂ ਦੀ ਇੱਥੇ ਸਮਾਪਤੀ ਹੈ ਜੀ, ਹੋਈਆਂ ਭੁੱਲਾਂ ਗਲਤੀਆਂ ਦੀ ਖਿਮਾ। ਆਓ ਪਾਵਨ ਪੰਕਤੀਆਂ ਦਾ ਜਾਪ ਸਰਵਣ ਕਰਕੇ ਸਮਾਪਤੀ ਕਰੀਏ। ਸੇ ਗੁਰ ਸਿੱਖ ਧੰਨ ਧੰਨ ਹੈ, ਜਿਨੀ ਗੁਰ ਉਪਦੇਸ਼ ਸੁਣਿਆ ਹਰ ਕੰਨੀ। ਗੁਰ ਸਤਿਗੁਰ ਨਾਮ ਦ੍ਰਿੜਾਇਆ, ਤਿਨ ਹਉਮੈ ਦੁਬਿਧਾ ਭੰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।